Baba Deep Singh ji ਕਲਮ ਦਵਾਤ ਸ਼ਾਹੀ ਦੀ ਸੇਵਾ ਕਰਦੇ ਆ। ਆਪ ਜੀ ਨੂੰ ਪਤਾ ਹੋਣਾ ਕਿ ਕਈ ਵਾਰੀ ਇਹ ਮਨ ਚ ਆਉਂਦਾ ਹੈ ਵੀ ਸਾਰੀ ਬਾਣੀ ਗੁਰੂ ਗ੍ਰੰਥ ਸਾਹਿਬ ਦੀ ਗੁਰੂ ਗੋਬਿੰਦ ਸਿੰਘ ਜੀ ਨੇ ਜ਼ਬਾਨੀ ਸੁਣਾ ਦਿੱਤੀ। ਮੈਂ ਪਰਸੋਂ ਚੌਥ ਤੋਂ ਕਥਾ ਸ਼ੁਰੂ ਕਰਨੀ ਹੈ, ਰੋਜ਼ ਸੰਧਿਆ ਨੂੰ ਆਪਾਂ ਕਰਾਂਗੇ ਵੱਖ-ਵੱਖ ਸਥਾਨਾਂ ਤੇ ਗੁਰੂ ਨਾਨਕ ਸਾਹਿਬ ਸੰਬੰਧੀ। ਇੱਕ ਗੱਲ ਜ਼ਿਹਨ 'ਚ ਰੱਖ ਕੇ ਤੁਰਿਓ ਵੀ ਗੁਰੂ ਜੋਤ ਨੂੰ ਕਦੀ ਵਿਅਕਤੀ ਦੇ ਰੂਪ ਵਿੱਚ ਨਹੀਂ ਥੱਲੇ ਲਿਆਉਂਦੇ। ਮਾਨੁਖ ਕਾ ਕਰ ਰੂਪ ਨਾ ਜਾਣਾ, ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ। ਜੇ ਇਹ ਸਵਾਲ ਵੀ ਬਾਣੀ ਜਿਹੜੀ ਇੰਨੀ ਜ਼ਬਾਨੀ ਕੰਠ, ਕਿਉਂਕਿ ਜਿਹੜਾ ਸੀਨਾ ਬਸੀਨਾ ਇਤਿਹਾਸ ਉਹ ਕਹਿੰਦਾ ਕੰਠੋਂ ਉਚਾਰਨ ਕੀਤੀ ਸਾਰੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ। ਕਿਉਂਕਿ ਸਾਡੇ ਕੋਲ ਬੜੇ ਸਿੱਖ ਐਸੇ ਹੋਏ ਆ, ਉਹਨਾਂ ਵਿੱਚੋਂ ਮੈਂ ਕਈ ਵਾਰੀ ਉਦਾਹਰਨ ਦੇਣਾ, ਭਾਈ ਕਾਹਨ ਸਿੰਘ ਨਾਭਾ ਜੀ ਦੇ ਪਿਤਾ ਜਿਹੜੇ ਲਿਟਰੇਚਰ ਪੜ੍ਹਦੇ ਆ, ਬਾਬਾ ਨਰਾਇਣ ਸਿੰਘ ਜੀ, ਉਹਨਾਂ ਨੂੰ ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਸੰਪੂਰਨ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ ਸੀ ਸਾਰਾ। ਤੁਸੀਂ ਮਹਾਨ ਕੋਸ਼ ਪੜ੍ਹਿਓ, ਉਹਦੇ ਆਰੰਭਕ ਪੰਨਿਆਂ 'ਚ ਲਿਖੇ, ਉਹ ਜਿਹੜਾ ਨਾਭੇ ਗੁਰਦੁਆਰਾ ਹੈ ਨਾ ਘੋੜਿਆਂ ਵਾਲਾ, ਉੱਥੋਂ ਦੇ ਮਹੰਤ ਸਨ ਬਾਬਾ ਨਰਾਇਣ ਸਿੰਘ ਜੀ। ਸੰਪੂਰਨ ਗੁਰੂ ਗ੍ਰੰਥ ਸਾਹਿਬ ਜ਼ਬਾਨੀ ਕੰਠ। ਇਹ ਮਤ ਸੋਚੋ ਮੇਰੀ ਉਮਰ ਵਡੇਰੀ, ਹੁਣ ਤਾਂ ਬਾਣੀ ਕੰਠ ਨਹੀਂ ਹੋਣੀ। ਹਾਂ, ਉਮਰ ਵਡੇਰੀ 'ਚ ਬੌਧਿਕ ਗਿਆਨ ਨਹੀਂ ਚੇਤੇ ਹੋਵੇਗਾ, ਵਡੇਰੀ ਵਡੇਰੀ ਉਮਰ ਵਿੱਚ ਜੇ ਭਾਵਨਾ ਨਾਲ ਬਾਣੀ ਪੜ੍ਹੋਗੇ ਤੇ ਬਾਣੀ ਜ਼ਰੂਰ ਚੇਤੇ ਹੋਵੇਗੀ। ਕਿਉਂਕਿ ਬਾਣੀ ਜਿਹੜੀ ਹੈ ਇੱਕ ਪਾਸੜ ਗਿਆਨ ਨਹੀਂ। ਮੰਨ ਲਓ ਵੀ ਮੈਂ ਜ਼ੋਰ ਲਾ ਕੇ ਜਾਣਾ, ਭਾਈ ਸਾਹਿਬ ਕਹਿੰਦੇ ਆ ਕਿ ਇਹ ਅੱਖਰ ਨਹੀਂ, ਇਹਨਾਂ ਅੱਖਰਾਂ ਵਿੱਚ ਅੱਖਰਾਂ ਦੇ ਉਚਾਰਨ ਕਰਨ ਵਾਲੇ ਦਾ ਆਪਾ ਹੈ, ਉਹਦੀ ਰੂਹ ਹੈ। ਜਿੰਨਾ ਤੂੰ ਚਿੱਤ ਲਾ ਕੇ ਬਾਣੀ ਪੜ੍ਹੇਗਾ, ਉਹ ਤੇਰੇ ਅੰਦਰ ਪ੍ਰਵੇਸ਼ ਜ਼ਰੂਰ ਕਰੇਗਾ। ਇਸੇ ਨੂੰ ਭਾਈ ਸਾਹਿਬ ਨੇ ਕਿਹਾ, ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹਿ ਬਾਰੰਬਾਰ ਗੁਰ ਹੇਤ। ਅਸੀਂ ਸਾਰੇ ਪੜ੍ਹਨੇ, ਇਸ ਤੁਕ ਦਾ ਮਤਲਬ ਕੀ ਹੋਇਆ? ਭਾਈ ਸਾਹਿਬ ਦਾ ਕਵਿਤ ਹੈ ਕਿ ਇੱਕ ਵਾਰੀ ਤੂੰ ਗੁਰੂ ਨੂੰ ਚੇਤੇ ਕਰ ਤੇ ਤੈਨੂੰ ਗੁਰੂ ਵਾਰ-ਵਾਰ ਚੇਤੇ ਕਰੇਗਾ। ਮੈਂ ਇਹ ਵੀ ਬੇਨਤੀ ਕੀਤੀ, ਚਲੋ ਹੁਣ ਅੱਜ ਉਹ ਨਹੀਂ, ਬਹੁਤ ਪਸਾਰਾ ਹੋ ਗਿਆ, ਹਰ ਬੰਦਾ ਰਾਤ ਨੂੰ ਫੋਨ ਤੇ ਹੈ, ਅਸਲੀਅਤ ਜੀ ਆਪਾਂ ਸਾਰੇ। ਪਰ ਗੁਰੂ ਸਾਹਿਬ ਨੇ ਜੋ ਕੁਝ ਸਾਨੂੰ ਦਿੱਤਾ, ਉਹਨਾਂ ਨੇ ਮੈਂ ਇੱਕ ਵਾਰੀ ਕਿਹਾ ਜਿਹੜਾ ਸੋਹਿਲਾ ਸਾਹਿਬ ਹੈ, ਇਹਨੂੰ ਬਿਲਕੁਲ ਨਹੀਂ ਕਿਹਾ ਵੀ ਤੁਸੀਂ ਇਹ ਪੜ੍ਹ ਕੇ ਫਿਰ ਗੱਲਾਂ ਕਰਨੀ। ਉੱਥੇ ਲਿਖਿਆ ਮਰਿਆਦਾ ਵਿੱਚ ਇਹਨੂੰ ਰਾਤ ਨੂੰ ਸੌਣ ਲੱਗਿਆਂ ਪੜ੍ਹਨਾ। ਸੌਣ ਲੱਗਿਆਂ ਦਾ ਮਤਲਬ ਨੀਂਦ ਦਬਾਅ ਪਾ ਰਹੀ ਹੈ। ਕਈ ਵਾਰੀ ਕਈ ਸੱਜਣ ਤੁਸੀਂ ਦੇਖੋਗੇ ਲੰਮੇ ਪੈ ਕੇ ਸੋਹਿਲਾ ਸਾਹਿਬ ਪੜ੍ਹੀਏ ਨਾ, ਤੇ ਅੱਧਾ ਘੰਟਾ ਠੁੰਗਾ ਲੱਗ ਜਾਂਦਾ ਨੀਂਦ ਦਾ, ਫਿਰ ਸੋਹਿਲਾ ਸਾਹਿਬ ਚੱਲੀ ਜਾਂਦਾ।
ਕਿਉਂ ਕਿਹਾ ਸੌਣ ਲੱਗਿਆਂ ਪੜ੍ਹੀਂ? ਮਨੋਵਿਗਿਆਨ ਕਹਿੰਦਾ ਜੋ ਕੋਈ ਸੌਣ ਲੱਗਿਆਂ ਪੜ੍ਹੋਗੇ, ਸੋਚੋਗੇ, ਵੇਖੋਗੇ, ਤੁਸੀਂ ਸੌ ਜਾਓਗੇ, ਪਰ ਸੱਚ ਇਹ ਵੇ ਸਬਕੌਂਸ਼ੀਅਸ ਮਾਈਂਡ ਵਿੱਚ ਉਹ ਖਿਆਲ ਆਪਣਾ ਕੰਮ ਕਰੀ ਜਾਏ। ਇਹੀ ਕਾਰਨ ਜਿਹੜੇ ਬੰਦੇ ਦਿਮਾਗੀ ਤੌਰ ਤੇ ਡਿਪਰੈਸ਼ਨ ਵਿੱਚ ਜਾਂ ਚਲੇ ਜਾਂਦੇ ਆ, ਉਹਨੂੰ ਮਨੋਵਿਗਿਆਨਕ ਕਹਿੰਦਾ ਤੂੰ ਆਹ ਅੱਖਰ ਰਾਤ ਨੂੰ ਸੌਣ ਲੱਗਿਆਂ ਪੜ੍ਹੀਂ। ਉਹਨੂੰ ਪਤਾ ਵੀ ਇਹਦੀ ਦਵਾਈ ਸਿਰਫ ਇਹ ਵੇ ਕਿ ਜਦੋਂ ਇਹ ਰਾਤ ਨੂੰ ਪੋਜ਼ਿਟਿਵ ਜਾਂ ਉਸਾਰੂ ਬਿਰਤੀ ਪੜ੍ਹ ਕੇ ਸੌਵੇਗਾ, ਇਹ ਭਾਵੇਂ ਸੌਂ ਜਾਏ, ਪਰ ਸਬਕੌਂਸ਼ੀਅਸ ਮਾਈਂਡ ਇਹਦੀ ਬਾਡੀ ਤੇ ਅਸਰ ਕਰੇਗਾ ਤੇ ਜਦੋਂ ਸਵੇਰੇ ਉੱਠੇਗਾ ਇਹ ਬੰਦਾ ਅੱਗੇ ਨਾਲੋਂ ਠੀਕ ਹੋਵੇਗਾ। ਇੱਕ ਤਾਂ ਉਹਨਾਂ ਕਿਹਾ ਵੀ ਰਾਤ ਨੂੰ ਸੌਣ ਲੱਗਿਆਂ ਲਿਖਿਆ। ਦੂਜੀ ਗੱਲ, ਮੈਂ ਇੱਕ ਦਿਨ ਪਾਠ ਕਰਦਾ, ਇਹ ਵੀ ਕਥਾ ਆਪਾਂ ਕੀਤੀ ਜੀ, ਮੈਨੂੰ ਅਜੇ ਤੱਕ ਰੱਬ ਦੀ ਕਿਰਪਾ ਨਾਲ 25 ਸਾਲ ਜੋ ਮੈਂ ਲੁਧਿਆਣੇ ਬੋਲਿਆ, ਮੈਨੂੰ ਪਤਾ ਮੈਂ ਕਿਹੜੀ ਸਟੇਜ ਤੇ ਕੀ ਕਥਾ ਕੀਤੀ। ਦੇਖੋ, ਇੱਕ ਸ਼ਲੋਕ ਤੁਸੀਂ ਪੜ੍ਹਦੇ ਹੋ, ਪਹਿਲਾ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ। ਮੈਂ ਇੱਕ ਵਾਰ ਅਰਜ਼ ਕੀਤੀ ਸੀ, ਇਹ ਵੀ ਮਨੋਵਿਗਿਆਨ ਨਾਲ ਸੰਬੰਧਿਤ ਹੈ। ਟੀਕਾਕਾਰ ਤਾਂ ਗੁਰਮੁਖੀ ਲਿਖਦੇ ਨੇ ਵੀ ਪਹਿਲਾ ਪਹਿਰ ਜਿਹੜਾ ਆਪਾਂ ਨੂੰ ਜਾਂਦਾ ਪਿਆ, ਇਹ ਇਬਾਦਤ ਦਾ ਇਸ ਤਰ੍ਹਾਂ ਜਿਵੇਂ ਅਸੀਂ ਖਿੜੇ ਹੋਏ ਫੁੱਲਾਂ ਨੂੰ ਪ੍ਰਾਪਤ ਕਰ ਲਿਆ, ਤੇ ਪਿਛਲ ਪਹਿਰ ਰਾਤ ਜਦੋਂ ਇਬਾਦਤ ਕਰਾਂਗੇ ਉਹ ਫਲ ਬਣ ਜਾਣਗੇ। ਇੱਕ ਕਟਾਲ ਹੈ ਜਿਹਨੂੰ ਇਹ ਫੁੱਲ ਨਹੀਂ ਲੱਗਦਾ, ਬਾਕੀ ਸਾਰੇ ਤਕਰੀਬਨ ਜਿਹੜੇ ਫਲ ਨੇ ਉਹ ਫੁੱਲ ਦੇ ਪ੍ਰੋਸੈਸ ਵਿੱਚੋਂ ਹੀ ਨਿਕਲਦੇ ਨੇ। ਪ੍ਰਕਿਰਿਆ ਇਹੀ ਹੈ ਨਾ, ਫੁੱਲ ਫਿਰ ਫਲ। ਅਸਲ 'ਚ ਕੀ ਹੈ, ਬਾਬਾ ਜੀ ਕਹਿੰਦੇ ਆ ਤੂੰ ਪਹਿਲਾ ਪਹਿਰ ਬੰਦਗੀ ਕਰਦਿਆਂ ਕਰਦਿਆਂ ਪੈ ਜਾ, ਭਾਵੇਂ ਤੂੰ ਅੱਧਾ ਘੰਟਾ 10 ਮਿੰਟ ਸਿਮਰਨ ਕਰਕੇ ਸਿਮਰਨ ਕਰਦਿਆਂ ਕਰਦਿਆਂ ਸੌਂ ਗਿਆ, ਇਹ ਫੁੱਲ ਬਣ ਗਈ। ਸਾਰੀ ਰਾਤ ਜੇ ਸ਼ਬਦ ਅੰਦਰ ਕਿਰਪਾ ਕਰਦਾ ਰਿਹਾ, ਸਵੇਰੇ ਉੱਠੇਗਾ ਤੇ ਫਲ ਦੀ ਤਰ੍ਹਾਂ ਰਸ ਬਣ ਜਾਏਗਾ। ਕਿਉਂਕਿ ਸ਼ਬਦ ਜੇ ਕਹੋ ਜੀ ਸੁੱਤਿਆਂ ਨਹੀਂ ਸਾਥ ਦਿੰਦਾ ਤੇ ਮਰਿਆਂ ਫਿਰ ਕਾਂ ਸਾਥ ਕਿਵੇਂ ਦੇ ਦੂ, ਜੇ ਸੁੱਤਿਆਂ ਨਹੀਂ ਦਿੰਦਾ। ਉੱਥੇ ਪਹਿਲਾ ਪਹਿਰੈ ਫੁੱਲੜਾ ਫਲ ਭੀ ਪੱਛਾ ਰਾਤ, ਜੋ ਜਗਨ ਲਹਨ ਸੇ ਸਾਈਂ ਕੰਨੋ ਦਾਤ। ਮੈਂ ਆਪ ਨੂੰ ਫਿਰ ਬੇਨਤੀ ਕਰਨ ਲੱਗਾ, ਵਿਸ਼ੇ ਤੋਂ ਦੂਰ ਜਾ ਕੇ ਨਹੀਂ, ਕਿ baba deep singh ji, ਦੇਖੋ ਮੈਂ ਅਰਜ਼ ਕੀਤੀ ਕੰਠੋਂ ਬਾਣੀ ਉਚਾਰਨ ਗੁਰੂ ਗੋਬਿੰਦ ਸਿੰਘ ਜੀ ਨੇ ਕੀਤੀ ਉਚਾਰਨ। ਅੱਜ ਤੁਸੀਂ ਦੇਖੋ ਇਸਲਾਮ 'ਚ ਇਸ ਪੱਖ ਤੋਂ ਬੜੇ ਜਾਗਰੂਕ ਨੇ। ਤੁਹਾਡੇ ਲੁਧਿਆਣੇ 'ਚ ਕਿੰਨੇ ਹਾਫਿਜ਼ ਮਿਲਣਗੇ ਮੁਸਲਮਾਨ ਤੁਹਾਨੂੰ, ਹਾਫਿਜ਼, ਕਿਉਂਕਿ ਉਹਨਾਂ ਨੂੰ ਭਾਵੇਂ ਕੁਰਾਨ ਦੀ ਅਰਬੀ ਦੇ ਅਰਥ ਨਹੀਂ ਆਉਂਦੇ ਕੁਰਾਨ ਦੀ, ਪਰ ਉਹ ਜ਼ਬਾਨੀ ਚੇਤੇ ਕਰੀ ਬੈਠੇ। ਮਲੇਰਕੋਟਲੇ ਹਾਫਿਜ਼ ਮਿਲ ਗਏ, ਪਾਕਿਸਤਾਨ ਬੜੇ ਹਾਫਿਜ਼, ਉਹਨਾਂ ਨੂੰ ਪੂਰੀ ਪੂਰੀ ਕੁਰਾਨ ਜਿਹੜੀ 30 ਸਪਾਰੇ ਨੇ ਉਹਦੇ, ਉਹ ਪੂਰੀ ਦੀ ਪੂਰੀ ਕੁਰਾਨ ਉਹਨਾਂ ਨੂੰ ਜ਼ਬਾਨੀ ਚੇਤੇ ਹੋਈ। ਉਹਦਾ ਵੀ ਇੱਕ ਕਾਰਨ ਸੀ, ਕੌਮਾਂ ਸੁਚੇਤ ਰਹਿੰਦੀਆਂ ਨੇ। ਜੇ ਇਹੋ ਜਿਹਾ ਸਮਾਂ ਆਵੇ ਕਿ ਸਾਰੇ ਧਰਮ ਗ੍ਰੰਥ ਸਾਡੇ ਫੂਕ ਦੇਣ, ਘੱਟੋ ਘੱਟ ਸਾਡੇ ਕੋਲ ਹਾਫਿਜ਼ ਉਹਨਾਂ ਨੂੰ ਜ਼ਬਾਨੀ ਸਭ ਕੁਝ ਚੇਤੇ ਹੋ।
ਮੈਂ ਆਪ ਨੂੰ ਬੇਨਤੀ ਕਰਾਂ, ਗੁਰਬਾਣੀ ਗੁਰੂ ਗੋਬਿੰਦ ਸਿੰਘ ਉਚਾਰਦੇ ਆ, ਭਾਈ ਮਨੀ ਸਿੰਘ ਜੀ ਲਿਖਦੇ, baba deep singh ji ਸੇਵਾ ਕਰਦੇ ਆ। ਇੱਥੇ ਫਿਰ ਸਤਿਗੁਰੂ ਦਾ ਪਰਿਵਾਰ ਮਿਲਦਾ ਹੈ। ਹਜ਼ੂਰ ਦਿੱਲੀ ਨੂੰ ਜਾਂਦੇ ਆ, ਭਾਈ ਮਨੀ ਸਿੰਘ ਜੀ ਤੇ baba deep singh ji, ਇਹਨਾਂ ਤੋਂ ਇਲਾਵਾ 46 ਹੋਰ ਸਿੱਖ ਨੇ, 48 ਸਿੰਘਾਂ ਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਦਮਦਮਾ ਸਾਹਿਬ ਗੁਰਬਾਣੀ ਦੇ ਅਰਥ ਬੋਧ ਦੱਸੇ, ਅੱਖਰੀ ਅਰਥ ਕਰਕੇ ਉਹਨਾਂ ਦੱਸਿਆ 48 ਸਿੰਘਾਂ ਨੂੰ, ਉਹਨਾਂ ਵਿੱਚ baba deep singh ji ਵੀ। ਉੱਥੇ ਵੀ ਸੰਪਰਦਾਈ ਜਿਹੜੀ ਟਕਸਾਲ ਹੈ, ਇਹਦੀ ਪ੍ਰਾਰੰਭਤਾ ਹੁੰਦੀ ਹੈ। ਭਾਈ ਮਨੀ ਸਿੰਘ ਜੀ ਵੀ, baba deep singh ji Guru Sahib ਚਲੇ ਜਾਂਦੇ ਆ। baba deep singh ji ਨੂੰ ਦਮਦਮਾ ਸਾਹਿਬ ਇਹ 4-5 ਕੰਮ ਸੌਂਪੇ ਜਾਂਦੇ ਆ। ਪਹਿਲਾ ਕੰਮ, ਤੁਸੀਂ ਵਿਦਿਆਰਥੀਆਂ ਨੂੰ ਵਿੱਦਿਆ ਪੜ੍ਹਾਉਣੀ ਹੈ। ਦੂਸਰਾ ਕੰਮ, ਤੁਸੀਂ ਅੰਮ੍ਰਿਤ ਸੰਚਾਰ ਕਰਨਾ ਹੈ। ਤੀਸਰਾ ਕੰਮ, ਪੰਥ ਤੇ ਭੀੜਾ ਆ ਬਣੇ ਤੇ ਪੰਥ ਦਾ ਅੰਗ ਬਣ ਕੇ ਹਰ ਭੀੜਾ ਵਿੱਚ ਮਦਦਗਾਰ ਹੋਣਾ, ਜਿਹੜੀ ਅੱਜ ਜਜ਼ਬਾ ਘਟਦਾ ਜਾ ਰਿਹਾ ਹੈ। ਉਸ ਦੇ ਕਈ ਕਾਰਨ ਨੇ, ਕਿਉਂਕਿ ਪੰਥ ਦੀ ਪਰਿਭਾਸ਼ਾ ਚੇਂਜ ਹੋ ਚੁੱਕੀ ਹੈ। ਅੰਮ੍ਰਿਤਸਰ ਤੋਂ ਰਾਜਪੁਰੇ ਤੱਕ ਦੇ ਕਮਿਊਨਿਟੀ ਦਾ ਨਾਮ ਪੰਥ ਨਹੀਂ। ਪੰਥ ਇੰਨਾ ਵੱਡਾ ਸ਼ਬਦ ਹੈ ਕਿ ਪੂਰੇ ਦਾ ਪੂਰਾ ਬ੍ਰਹਮੰਡ ਪੰਥ ਵਿੱਚ ਸਮਾ ਜਾਂਦਾ। ਪੰਥ ਬੜਾ ਵੱਡਾ ਸ਼ਬਦ ਹੈ। ਸਾਡੇ ਬਜ਼ੁਰਗਾਂ 'ਚ ਕਿੰਨਾ ਜਜ਼ਬਾ ਸੀ, ਜਿਹੜੇ ਅੱਜ ਤੁਹਾਡੇ ਤੋਂ ਜਿਹੜੀ ਪਹਿਲੀ ਪੀੜ੍ਹੀ ਤੁਸੀਂ ਦੇਖੀ, ਇਸ ਲੁਧਿਆਣੇ 'ਚ ਹੀ ਦੇਖਿਆ, ਉਹ ਲੋਕ ਹਰ ਵੇਲੇ ਪੰਥ ਪੰਥ ਕੂਕਦੇ ਸਨ, ਕਿਉਂਕਿ ਉਹਨਾਂ ਦੇ ਸੀਨੇ ਵਿੱਚ ਇੱਕ ਇਸ਼ਕ ਸੀ ਗੁਰੂ ਲਈ। ਮੈਂ ਪਿਛਲੇ ਦਿਨ ਹੀ ਕਿਹਾ, ਜਿਸ ਬੰਦੇ ਦੇ ਅੰਦਰ ਪ੍ਰੇਮ ਹੀ ਖਤਮ ਹੋ ਜਾਏ, ਉਹ ਰੱਬ ਨੂੰ ਕਦੀ ਪ੍ਰੇਮ ਹੀ ਨਹੀਂ ਕਰ ਸਕਦਾ। ਜਿਹਦੇ ਅੰਦਰ ਪ੍ਰੇਮ ਹੀ ਨਹੀਂ। ਉੱਥੇ baba deep singh ji ਨੂੰ ਇਹ ਸ਼ਬਦ ਕਹੇ ਗਏ, ਗੁਰੂ ਗੋਬਿੰਦ ਸਿੰਘ ਜੀ ਚਲੇ ਗਏ। ਇਹਨਾਂ ਦੋਨਾਂ ਨੂੰ ਸ਼ਬਦ ਕਹਿ ਦਿੱਤੇ baba deep singh ji ਨੇ। ਭਾਈ ਮਨੀ ਸਿੰਘ ਨੇ, ਇੱਕ ਵਿਦਵਾਨ ਕਹਿੰਦਾ, ਹੱਥ ਜੋੜ ਕੇ ਕਿਹਾ, ਸਤਿਗੁਰੂ ਸਾਡੀ ਸਿੱਖੀ। ਮਹਾਰਾਜ ਜੀ ਕਹਿਣ ਲੱਗੇ, ਤੇਰੇ ਅੰਦਰ ਵਰਤਾਂਗੇ, ਜੋ ਪ੍ਰਣ ਕਰੇਗਾ ਤੇਰੇ ਪ੍ਰਣ ਨੂੰ ਮੌਤ ਵੀ ਖੰਡਿਤ ਨਹੀਂ ਕਰ ਸਕੇਗੀ। ਹਜ਼ੂਰ ਦੇ ਜਾਣ ਤੋਂ ਬਾਅਦ ਮੈਂ ਸੰਖੇਪ ਜੀ ਸਿਰਫ baba deep singh ਦੀ ਗੱਲ ਕਰਨੀ ਚਾਹੁੰਦਾ, ਕਿਉਂਕਿ ਤੁਸੀਂ ਸ਼ਹਾਦਤ ਵਾਲਾ ਦਿਨ ਮਨਾ ਰਹੇ ਹੋ। ਬਾਬਾ ਬੰਦਾ ਸਿੰਘ ਬਹਾਦਰ ਜੀ ਆਉਂਦੇ ਨੇ ਨੰਦੇੜ ਦੀ ਧਰਤੀ ਤੋਂ। ਗੁਰੂ ਗੋਬਿੰਦ ਸਿੰਘ ਜੀ ਨੇ ਬਾਬਾ ਬੰਦਾ ਸਿੰਘ ਬਹਾਦਰ ਨੂੰ, ਮੈਂ ਪਿਛਲੇ ਦਿਨ ਹੀ ਕਿਹਾ, ਸਿਦਕ ਤੇ ਭਰੋਸਾ, ਕਿੱਡੇ ਵੱਡੇ ਸਿਦਕ ਵਾਲੇ ਲੋਕ ਸਨ ਕਿ ਗੁਰੂ ਦੇ ਸਾਹਮਣੇ ਕੋਈ ਤਰਕ ਨਹੀਂ।
ਪੰਜ ਤੀਰ ਦਿੱਤੇ, ਨਿਸ਼ਾਨ ਸਾਹਿਬ ਦਿੱਤਾ, ਸਿੰਘ ਦਿੱਤੇ ਤੇ ਪੰਜ ਤੀਰਾਂ ਨਾਲ ਕਿਹਾ, ਚੱਲ ਤੂੰ ਪੰਜਾਬ ਦੀ ਧਰਤੀ ਤੇ ਇੰਨਾ ਇੰਨਾ ਜ਼ੁਲਮ ਕੀਤਾ, ਕਿਉਂਕਿ ਬਹਾਦਰ ਸ਼ਾਹ ਉਹਦੇ ਨਾਲ ਵਾਰਤਾ ਟੁੱਟ ਚੁੱਕੀ ਸੀ, ਤੂੰ ਉੱਥੇ ਜਾ ਕੇ ਪੰਜ ਤੀਰ ਦਿੱਤੇ। ਮੈਂ ਕਹਿੰਦਾ ਬਾਬਾ ਜੀ ਨੇ ਬਿਲਕੁਲ ਨਹੀਂ ਕਿਹਾ, ਕਿਸੇ ਨਹੀਂ ਕਿਹਾ ਕਿ ਮਹਾਰਾਜ ਤੁਸੀਂ ਚਮਕੌਰ 'ਚ ਲੜ ਕੇ ਆਏ, ਤੁਸੀਂ ਮੁਕਤਸਰ ਲੜ ਕੇ ਆਏ, ਕੀ ਇਹ ਪੰਜ ਤੀਰ ਕੁਝ ਕਰਨਗੇ? ਉਹਨਾਂ ਤਰਕ ਨਹੀਂ ਕੀਤਾ। ਉਹਨੂੰ ਪਤਾ ਸੀ ਪੰਜ ਤੀਰ ਗੁਰੂ ਗੋਬਿੰਦ ਸਿੰਘ ਦੇ ਵਿੱਚ ਗੁਰੂ ਦਾ ਬਚਨ ਵਰਤਦਾ ਹੈ, ਇਹ ਪੰਜ ਤੀਰ ਬਹੁਤ ਕੁਝ ਕਰ ਦੇਣਗੇ। ਬਾਬਾ ਬੰਦਾ ਸਿੰਘ ਬਹਾਦਰ ਆਏ, ਜਦੋਂ ਚੱਪੜ ਚਿੜੀ ਦੇ ਮੈਦਾਨ ਵਿੱਚ ਜੰਗ ਹੋਇਆ, ਸਰਹੰਦ ਫਤਿਹ ਹੋਈ ਹੈ, ਤੇ baba deep singh ਉਸ ਜੰਗ ਵਿੱਚ ਇਹਨਾਂ ਨੇ ਸ਼ਮੂਲੀਅਤ ਕੀਤੀ।